ਹੈਲੋ ਗਾਇਸ, ਕੀ ਹਾਲ ਚਾਲ ਹੈ? ਸਭ ਤੋਂ ਪਹਿਲਾਂ ਵਧਾਈਆਂ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ, ਸਾਰੀ ਆਲ ਫੈਮਿਲੀ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। I hope ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਆਪਣਾ, ਠੀਕ ਹੈ, ਆਪਾਂ ਅੱਜ ਓਟੀ ਕਰ ਰਹੇ ਹਾਂ, ਓਪਰੇਸ਼ਨ ਥੀਏਟਰ ਵੱਲ ਜਾ ਕੇ ਓਟੀ ਦੇ ਅੰਦਰ। ਹਾਂ ਹਾਂ, ਆਹ ਸਾਡਾ ਯਾਰ ਮੋਟੂ ਤੇ ਉਹ ਸਾਡਾ ਯਾਰ ਚੇਤ।
ਆ ਰਹੇ ਜੀ ਕਹਿੰਦੇ।
ਤੇ ਆਹ ਆਪਣਾ ਸਾਡੇ ਵਾਲਾ ਵੱਡਾ ਬਾਈ ਆਪਣਾ।
ਦੀਪ ਸਿੰਘ ਗਿੱਲ।
ਨਹੀਂ, ਇਹਦਾ ਨਾਂ ਨਹੀਂ ਲੈਣਾ, ਗਿੱਲ ਗੁੱਸਾ ਕਰ ਜਾਣਗੇ। ਹਾਂਜੀ ਵੀ, ਆ ਸਾਡੀ ਵੱਡੀ ਭੈਣ ਗਗਨ, ਉਹ ਛੋਟੀ ਭੈਣ ਗਗਨ ਆ, ਪ੍ਰਦੀਪ, ਉਹ ਸਰ ਬੈਠੇ ਨੇ, ਓਟੀ ਕਰੀ ਜਾਂਦੇ ਨੇ ਸਰ। ਤੇ ਗਗਨ ਨੂੰ ਯਾਦ ਕਰਾ ਦੇ।
ਬੂਟਾ ਗੁੰਮਟੀ ਵਾਲੇ।
ਨਹੀਂ ਨਹੀਂ ਜੀ, ਉਹ ਤਾਂ ਨਹੀਂ ਜੀ ਕਰਿਆ ਜੀ, ਉਹ ਤਾਂ ਬਸ।
ਮੈਂ ਵੀ ਦੱਸ
ਹੈਲੋ, ਹਾਂਜੀ ਮਿੱਤਰੋ, ਹੁਣ ਆਪਰੇਸ਼ਨ ਹੋ ਗਿਆ ਡਨ ਤੇ ਬਾਹਰ ਆ ਗਏ ਸੀਗੇ ਤੇ ਬਸ ਮਰੀਜ਼ ਨੂੰ ਰੂਮ ਦੇ ਵਿੱਚ ਸ਼ਿਫਟ ਕਰਤਾ ਤੇ ਹੁਣ ਬਸ ਚੱਲਾਂਗੇ ਘਰ ਨੂੰ ਤੇ ਚੱਲਦੇ ਆ ਘਰੇ, ਮਿਲਦੇ ਆ। ਓਕੇ। ਤੇ ਹਸਪਤਾਲ ਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਕਿ ਇੱਥੇ ਹੋਣ ਵਾਲਾ ਕੰਮ ਹੈ ਉਹ ਦੇਖੋ, ਭੀੜ ਦੇਖੋ, ਆਹ ਸਾਰੇ ਜੀਭ ਵਾਲੀਆਂ ਗੋਲੀਆਂ ਲੈਣ ਵਾਲਿਆਂ ਦੀ ਭੀੜ ਹੈ। ਬਸ ਇੱਥੇ ਦੇਖ ਸਕਦੇ ਹੋ ਤੁਸੀਂ ਪੰਜਾਬ ਦਾ ਹਾਲ। ਤੇ ਹਾਂਜੀ ਮਿੱਤਰੋ, ਚੱਲ ਪੜੇ ਸੀ ਘਰ ਨੂੰ ਬਸ ਹੁਣ ਹਸਪਤਾਲ ਚੋਂ ਫ੍ਰੀ ਹੋ ਕੇ, ਸਾਰਾ ਕੁਝ ਕਰਕੇ। ਮਰੀਜ਼ ਦੀ ਦੇਖ ਰੇਖ ਕਰਨ ਵਾਸਤੇ ਉੱਥੇ ਸਟਾਫ ਹੈਗਾ ਗਾ ਬਸ, ਬਾਕੀ ਕੋਈ ਲੋੜ ਹੁੰਦੀ ਹੈ ਤਾਂ ਮੈਨੂੰ ਫੋਨ ਕਰ ਦਿੰਦੇ ਨੇ, ਆਪਾਂ ਉਹ ਲੋੜ ਪ੍ਰੋਵਾਈਡ ਪੂਰੀ ਸਾਰਾ ਕੁਝ ਮਤਲਬ ਕਿ ਆਪਾਂ ਸਾਂਭ ਕੇ ਰੱਖਦੇ ਹਾਂ। ਹੁਣ ਜਾ ਰਹੇ ਹਾਂ ਘਰ ਤੇ ਘਰੇ ਜਾ ਕੇ ਮਿਲਦੇ ਹਾਂ। Okay, bye. ਮਿੱਤਰੋ, ਕੰਮ ਤੋਂ ਘਰ ਆਉਂਦੇ ਆਉਂਦੇ ਨੇ ਪਿੰਡ ਪਹੁੰਚ ਕੇ ਅੱਡੇ ਤੇ ਫਿਰ ਭੁੱਖ ਬਹੁਤ ਲੱਗੀ ਵੀ ਸੀ, ਮੈਂ ਕਿਹਾ ਚੱਲ ਬਰਗਰ ਖਾਂਦੇ ਆ। ਆ ਇੱਥੇ ਹੀ ਖੜੇ ਸੀ ਬਰਗਰ ਬਾਰ, ਦਿਸ ਰਿਹਾ ਹੁਣ। ਮੈਂ ਕੁਝ ਵੀ ਖਾਣਾ ਪੀਣਾ ਹੁੰਦਾ, ਮੈਂ ਇੱਥੇ ਹੀ ਆਉਣਾ ਹੁੰਦਾ। ਹਾਂਜੀ ਮਿੱਤਰੋ, ਆਏ ਸੀਗੇ ਟਾਹਲੀ ਵਾਲੇ ਸੰਤਾਂ ਦੇ ਸਾਡੇ ਮੱਥਾ ਟੇਕਣ, ਮਤਲਬ ਕਿ ਭੋਲੇਨਾਥ ਦੇ ਮੰਦਿਰ ਦੇ ਵਿੱਚ। ਯਾਰ ਮੇਰੇ ਭੋਲੇਨਾਥ, ਆਹ ਸਾਡੀ ਤੁਲਸੀ ਮਾਤਾ।